ਹਲਕਾ ਮਜੀਠਾ ਦੇ ਪਿੰਡ ਸੋਹੀਆਂ ਕਲਾਂ ਵਿਖੇ ਇੱਕ ਕਿਸਾਨ ਗੁਰਪ੍ਰੀਤ ਸਿੰਘ ਵੱਲੋਂ 3 ਤੋਂ 4000 ਏਕੜ ਪਰਾਲੀ ਦੀਆਂ ਗੱਠਾਂ ਸਟੋਰ ਕੀਤਿਆਂ ਨੂੰ ਲੱਗੀ ਭਿਆਨਕ ਅੱਗ, ਜਿਸ ਕਾਰਨ ਉਸ ਦਾ ਹੋਇਆ 1.5 ਕਰੋੜ ਦਾ ਨੁਕਸਾਨ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣ ਦੀਆਂ ਕੀਤੀਆਂ ਕੋਸ਼ਿਸ਼ਾਂ। ਅੱਗੇ ਵੇਖੋ Daily News ਹੁਣ ਤੱਕ ਤੇ ਗੁਰਪ੍ਰੀਤ ਸਿੰਘ ਨੇ ਕੀ ਦੱਸਿਆ। ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਸੋਹੀਆਂ ਕਲਾਂ।
ਅੱਛਾ, ਕੀ ਇਹ ਘਟਨਾ ਵਾਪਰ ਗਈ ਆ?
ਇੱਥੇ ਨਾ ਆਪਣੇ ਡੈਂਪ ਲੱਗਾ ਸੀ ਪਰਾਲੀ ਦਾ, ਮਤਲਬ ਸਰਕਾਰ ਵੱਲੋਂ ਕੀਤਾ ਗਿਆ ਸੀ ਵੀ ਮਤਲਬ ਪਰਾਲੀ ਇਕੱਠੀ ਕਰੋ ਤੇ ਕਰਕੇ ਮਤਲਬ ਸਹਾਇਤਾ ਕੀਤੀ ਸੀ। ਬੇਲਰ ਆ ਪੰਜ ਆਪਣੇ ਕੋਲੇ ਤੇ ਉਹਦੇ ਹੱਥ ਪਰਾਲੀ ਇਕੱਠੀ ਕੀਤੀ ਸੀ ਤੇ ਮਤਲਬ ਇਹ ਤਾਂ ਬੱਤੀ ਦੀਆਂ ਤਾਰਾਂ ਲੰਘਦੀਆਂ, ਉੱਤੋਂ ਮਤਲਬ ਲੱਗਾ ਚੰਗਿਆੜਾ ਪੈ ਗਿਆ, ਅੱਗ ਲੱਗੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਵਾਪਰੀ ਆ?
ਇਹ ਕੋਈ 1:30 ਵਜੇ ਦੀ। ਫਾਇਰ ਬ੍ਰਿਗੇਡ 2 ਘੰਟੇ ਲੇਟ ਪਹੁੰਚੀਆਂ ਆ।
ਤੁਸੀਂ ਪਹਿਲਾਂ ਸੂਚਿਤ ਨਹੀਂ ਕੀਤਾ ਕਿਸੇ ਨੂੰ?
ਕੀਤਾ ਸੀ, ਉਹ ਸਾਰੀਆਂ ਗਈਆਂ, ਫਾਇਰ ਬ੍ਰਿਗੇਡ ਆਈ ਨਹੀਂ ਕੋਈ ਵੀ।
ਇਹਨ ਕੀ ਕਿਹਾ ਇਹਨਾਂ ਜਦੋਂ ਤੁਸੀਂ ਸੂਚਿਤ ਕੀਤਾ ਵਾ?
ਜਦੋਂ ਅਸੀਂ ਸੂਚਿਤ ਕੀਤਾ, ਆਂਦੇ ਵੀ ਬਸ ਪਹੁੰਚ ਚੱਲੀਆਂ, 10 ਮਿੰਟ ਤੱਕ, 15 ਮਿੰਟ ਤੱਕ ਪਹੁੰਚ ਜਾਏਗੀ।
ਤੇ ਕਿੰਨੇ ਕਿੰਨੇ ਚਿਰ ਬਾਅਦ ਆਈਆਂ ਗੱਡੀਆਂ ਤੁਹਾਡੇ ਕੋਲ?
2 ਘੰਟੇ ਬਾਅਦ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਕੋਲ?
ਹਾਂ, ਬਾਅਦ ਚ ਆਏ, ਸਾਰੇ ਆਏ ਆ।
ਕਿਹੜੇ ਮਹਿਕਮੇ ਦੇ ਆਏ ਆ?
ਖੇਤੀਬਾੜੀ ਮਹਿਕਮੇ ਦੇ ਆਏ ਆ।
ਕੀ ਵਿਸ਼ਵਾਸ ਦਵਾਇਆ ਇਹਨਾਂ?
ਆਂਦੇ ਅਸੀਂ ਕਰਾਂਗੇ, ਕੋਈ ਮਸਲਾ ਕਰਦੇ ਆ, ਇਹੀ ਬਸ ਕਿਹਾ ਹਲੇ ਤੇ।
ਹੁਣ ਕੀ ਮੰਗ ਕਰਦੇ ਜੇ ਤੁਸੀਂ?
ਮੰਗ ਕਰਦੇ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਵਾ, 1 ਕਰੋੜ ਤੋਂ 1.5 ਕਰੋੜ ਦੇ ਵਿੱਚ ਹੋਇਆ ਵਾ, ਉਹਦਾ ਕੋਈ ਕੀਤਾ ਜਾਵੇ।
ਇਹ ਤੁਹਾਡੀ ਆਪਣੀ ਸੀ ਕਿ ਜਾਂ ਇਦਾਂ ਕਿਸਾਨਾਂ ਕੋਲ ਲਈ ਸੀ?
ਕਿਸਾਨਾਂ ਕੋਲ ਸਾਰੀ ਮਤਲਬ ਇਕੱਠੀ ਕਰਕੇ ਲਿਆਂਦੀ।
ਇਹ ਤੁਹਾਡਾ ਕਿਸੇ ਫੈਕਟਰੀ ਨਾਲ ਕੰਟਰੈਕਟ ਸੀ?
ਘਰਾਲੇ ਫੈਕਟਰੀ ਨਾਲ ਕੰਟਰੈਕਟ ਸੀ।
ਮੇਰਾ ਨਾਮ ਲਖਵਿੰਦਰ ਸਿੰਘ ਜੀ।
ਅੱਛਾ, ਇਹ ਕਿਸ ਤਰ੍ਹਾਂ ਘਟਨਾ ਵਾਪਰੀ ਜੇ?
ਇਹ ਨਾ ਪੰਛੀ ਬੈਠੇ ਸੀ ਉੱਤੇ ਤੇ ਪੰਛੀ ਜਦੋਂ ਇੱਕ ਦੂਜੇ ਦੇ ਉੱਤੇ ਬਹਿ ਗਏ ਤੇ ਉਹ ਹਿੱਲਣ ਡੀਆਂ ਸੀ ਤਾਰਾਂ, ਹਵਾ ਬਹੁਤ ਤੇਜ਼ ਚੱਲਣ ਡਈ ਸੀ ਤੇ ਉਹ ਸਪਾਰਕ ਵੱਜੀ ਤੇ ਅੱਗ ਲੱਗ ਗਈ।
ਇਹ ਕਿੰਨੇ ਕੁ ਏਕੜ ਦੀ ਪਰਾਲੀ ਸੀ?
ਇਹ ਘੱਟੋ ਘੱਟ ਵੀ 3000 ਏਕੜ ਦੀ ਪਰਾਲੀ ਹੈ ਜੀ।
ਅੱਛਾ, ਇਹ ਤੁਸੀਂ ਕਿਸਾਨਾਂ ਕੋਲੋਂ ਲੈ ਕੇ ਤੇ ਫੇਰ ਗਾੜੀ ਦੇ?
ਹਾਂਜੀ, ਇਹ ਰਾਤ ਦਿਨ ਇੱਕ ਮਿਹਨਤ ਕੀਤੀ ਸੀ ਨਾ ਜੀ।
ਹੁਣ ਕੀ ਮੰਗ ਕਰਦੇ ਜੇ ਸਰਕਾਰ ਕੋਲ?
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਕਿਉਂਕਿ ਬਹੁਤ ਗਰੀਬ ਪਰਿਵਾਰ ਹੈ, ਛੇ ਟਰੈਕਟਰ ਇਹਨਾਂ ਕੋਲ ਤੇ ਸਭ ਉਹ ਔਰ ਖੇਤੀਬਾੜੀ ਵਾਲੇ ਮਹਿਕਮੇ ਰੋਜ਼ ਆਣ ਕੇ ਇਹਨਾਂ ਨੂੰ ਕਰਦੇ ਹੁੰਦੇ ਸੀ ਵੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਜੋ। ਇਹ ਸਾਨੂੰ ਵੀਰ ਅਨਾਊਂਸਮੈਂਟਾਂ ਵੀ ਪਿੰਡ ਵਿੱਚ ਗੁਰਦੁਆਰਿਆਂ 'ਚ ਕਰਾਈਆਂ ਸੀ ਵੀ ਆਪਾਂ ਅੱਗ ਨਹੀਂ ਲਾਉਣੀ, ਸਰਕਾਰ ਵੱਲੋਂ ਮਨਾਹੀ ਆ ਜੀ।
ਸਰਕਾਰ ਵੱਲੋਂ ਮਨਾਹੀ ਆ, ਇਹਨਾਂ ਨੇ ਮਿਹਨਤ ਕਰਕੇ ਕਿਸਾਨਾਂ ਨੂੰ ਵੀ ਜਾਗਰੂਕ ਕਰਕੇ ਉਹਨਾਂ ਕੋਲ ਪਰਾਲੀ ਲਈ ਆ।
ਹਾਂਜੀ, ਹਾਂਜੀ।
ਹੁਣ ਤੁਸੀਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਸਰਦਾਰ ਭਗਵੰਤ ਮਾਨ ਨੂੰ ਕਹਿੰਦੇ ਹਾਂ ਵੀ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ, ਕਿਉਂ ਵੀ ਜਿਹੜੀ ਫਾਇਰ ਬ੍ਰਿਗੇਡ ਵਾਲੀਆਂ ਗੱਡੀਆਂ ਉਹ 2 ਘੰਟਾ ਲੇਟ ਆਈਆਂ ਜੋ, ਤੇ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਦਾ ਖੇਤੀਬਾੜੀ ਵਾਲਿਆ ਉਹ ਵੀ 2 ਘੰਟੇ ਲੇਟ ਆਇਆ ਜੋ। ਤੇ ਜਾਂ ਫਾਇਰ ਬ੍ਰਿਗੇਡ ਸਾਡੇ ਕੋਲ ਇੱਕ ਵੀ ਪਹੁੰਚ ਜਾਂਦੀ ਨਾ, ਤੇ ਮਸਲਾ ਹੱਲ ਹੋ ਜਾਣਾ ਸੀ ਸਾਡਾ, ਅੱਗ ਦਾ ਕੰਟਰੋਲ ਹੋ ਜਾਣਾ ਸੀ, ਬਹੁਤ ਕੰਟਰੋਲ ਹੋ ਜਾਣਾ ਸੀ। ਕਿਉਂਕਿ ਗੁਰੂ ਨਾਨਕ ਦਾ ਗੁਰਪੁਰਬ ਵੀ ਨਿਕਲਣ ਡਿਆ, ਜਿੰਨੀ ਸੰਗਤ ਸੀ ਸਾਰੇ ਵੀਰ ਗੁਰਪ੍ਰੀਤ ਦੀ ਸਹਾਇਤਾ ਕਰਨ ਆਏ ਸੀ, ਪਰ ਉਹ ਹਵਾ ਤੇਜ਼ ਹੋਣ ਕਰਕੇ ਨਹੀਂ ਸਹਾਇਤਾ ਹੋਈ ਸਾਡੇ ਕੋਲ।
ਕਿੰਨੇ ਕੁ ਨੁਕਸਾਨ ਹੋ ਗਿਆ ਵਾ?
ਇਹ ਨੁਕਸਾਨ ਘੱਟੋ ਘੱਟ ਵੀ ਇਹ ਵੀਰ ਨੇ ਦੱਸਿਆ ਵੀ 1.5 ਤੋਂ 2 ਕਰੋੜ ਦਾ ਹੈਗਾ ਜੀ। ਅਜੇ ਇਹਨੇ ਆਪਣੀ ਲੇਬਰ ਨਹੀਂ ਪਾਈ ਵਿੱਚ, ਜਿਹੜੀ ਲੇਬਰ ਇਹਨਾਂ ਦੀ ਲੱਗਦੀ ਸੀ ਨਾ ਵੀ ਡੈਂਪ ਕਰਕੇ ਲਿਆਉਂਦੇ ਸੀ ਲੇਬਰ, ਉਹ ਲਾ ਲਓ ਵੀ ਇੱਕ ਦਿਨ ਦਾ 24,000 ਰੁਪਈਆ ਖਰਚਾ ਸੀ ਇਹਨਾਂ ਦਾ ਇੱਕ ਦਿਨ ਦਾ।
ਹੋਰ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਆ?
ਹਾਂਜੀ, ਉਹ ਖੇਤੀਬਾੜੀ ਵਾਲੇ ਪਹੁੰਚੇ, ਬਸ ਉਹ ਗੋਂਗਲੂਆਂ ਤੇ ਮਿੱਟੀ ਝਾੜਦੇ ਆ ਜੀ।
ਕੋਈ ਐਸਡੀਐਮ, ਕੋਈ ਤਹਿਸੀਲਦਾਰ?
ਨਹੀਂ, ਇੱਕ ਤਹਿਸੀਲਦਾਰ ਸਾਹਿਬ ਆਏ ਆ, ਉਹਨਾਂ ਨਾਲ ਗੱਲ ਹੋਈ ਸੀ। ਉਹ ਕੋਈ ਨਹੀਂ, ਕਰਦੇ ਆ ਜੀ, ਕਰਦੇ ਆ ਸਰਦਾਰ ਭਗਵੰਤ ਮਾਨ ਜੀ ਨਾਲ ਗੱਲ। ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਹਾਂ, ਭਾਵੇਂ ਕਨਾਲ ਥਾਂ ਹੀ ਪੱਠੇ ਬੀਜਣੇ ਹੁੰਦੇ ਸੀ, ਉਦੋਂ ਫਾਇਰ ਬ੍ਰਿਗੇਡਾਂ ਸਾਡੀ ਪੈਲੀ ਵਿੱਚ ਤਿੰਨ ਤਿੰਨ ਆ ਜਾਂਦੀਆਂ ਸੀ, 5 ਮਿੰਟਾਂ ਤੋਂ ਪਹਿਲਾਂ ਆ ਜਾਂਦੀਆਂ ਸੀ। ਹੁਣ ਕਿੱਥੇ ਗਏ ਇਹਨਾਂ ਦੀ ਸਰਚ ਲਾਈਟਾਂ? ਅੱਜ ਸਰਚ ਲਾਈਟ ਕੰਮ ਹੀ ਨਹੀਂ ਕੀਤੀ ਇਹਨਾਂ ਦੀ। ਹੁਣ ਵੇਖੋ ਕਿੰਨਾ ਧੂੰਆਂ ਫੈਲਿਆ, ਅੱਜ ਲਾਗੇ ਘਰ ਆ, ਉਹਨਾਂ ਨੂੰ ਅੱਗ ਲੱਗਣ ਦਾ ਖਤਰਾ ਹੋਣਾ। ਹੁਣ ਪ੍ਰਸ਼ਾਸਨ ਦੀਆਂ ਫਾਇਰ ਬ੍ਰਿਗੇਡੀਆਂ ਉਹ ਆਈਆਂ ਜੀ, ਅਜਨਾਲੇ ਹਲਕੇ 'ਚ ਆਈਆਂ, ਮਜੀਠੇ 'ਚ ਇੱਕ ਵੀ ਨਹੀਂ ਆਈ ਅਜੇ, ਮਜੀਠੇ 'ਚ ਇੱਕ ਵੀ ਨਹੀਂ ਆਈ ਅਜੇ।
ਠੀਕ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਨਾਮ ਮੇਰਾ ਪਰਮਜੀਤ ਸਿੰਘ ਹੈ ਜੀ। ਪਰਮਜੀਤ ਸਿੰਘ ਹੈ, ਸਟੇਸ਼ਨ ਰਾਜਾ ਸਾਂਸੀ ਤੋਂ।
ਅੱਛਾ, ਇਹ ਅੱਜ ਇੱਥੇ ਤੁਸੀਂ ਪਹੁੰਚੇ ਜੇ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵਾ ਤੇ?
ਸਾਨੂੰ ਕਾਲ ਹੀ ਗਈ ਹੈ ਜੀ ਐਮਰਜੈਂਸੀ ਕਾਲ ਤੇ। ਇੱਥੇ ਜਦੋਂ ਪਹੁੰਚੇ ਆ, ਵੇਖਿਆ ਅੱਗ ਬਹੁਤ ਜ਼ਿਆਦਾ ਸੀ। ਇਹਨਾਂ ਦਾ ਸਾਰਾ ਜਿੰਨਾ ਗੱਠਾਂ ਦਾ ਸਟੋਰ ਕੀਤੀਆਂ, ਸਾਰੀਆਂ ਨੂੰ ਅੱਗ ਲੱਗੀ ਹੋਈ ਹੈ ਜੀ।
ਕਿੰਨੀਆਂ ਗੱਡੀਆਂ ਤੁਹਾਡੀਆਂ ਤੇ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ?
ਸਾਡੀਆਂ ਚਾਰ ਗੱਡੀਆਂ ਲੱਗੀਆਂ ਹੋਈਆਂ ਨੇ ਜੀ ਲਗਾਤਾਰ, ਕਿਉਂਕਿ ਬੋਰ ਦਾ ਪਾਣੀ ਵੀ ਨਾਲ ਅਵੇਲੇਬਲ ਹੈ ਇੱਥੇ, ਪਾਣੀ ਦੀ ਕੋਈ ਦਿੱਕਤ ਨਹੀਂ ਆ ਰਹੀ ਤੇ ਲਗਾਤਾਰ ਚੱਲ ਰਹੀਆਂ ਜੀ ਚਾਰ ਗੱਡੀਆਂ।
ਕਿਸ ਤਰ੍ਹਾਂ ਵਾ ਅੱਗ ਤੇ ਕਾਬੂ ਪਾਇਆ ਜਾਊਗਾ?
ਸਾਰਾ ਸਟਾਫ ਕਾਬੂ ਪਰ ਪਾਉਣ ਦੀ ਕੋਸ਼ਿਸ਼ ਕਰ ਰਿਹਾ ਜੀ ਤੇ ਬਾਕੀ ਗੱਠਾਂ ਦੀ ਅੱਗ ਹੈ ਜੀ, ਇਹ ਜਲਦੀ ਬੁਝਦੀ ਨਹੀਂ ਹੁੰਦੀ। ਕੋਸ਼ਿਸ਼ ਪੂਰੀ ਜਾਰੀ ਹੈ ਬੁਝਾਉਣ ਦੀ। ਮੇਨ ਉਹ ਘਰ ਹੈ ਇੱਕ, ਘਰ ਦਾ ਨੁਕਸਾਨ ਬਹੁਤ ਹੋ ਰਿਹਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕੋਈ ਹੋਰ?
ਇਹ ਸਰ 1-1:30 ਵਜੇ ਦੀ ਘਟਨਾ ਸਰ, 1:30 ਵਜੇ। ਹਾਂ।